ਮੈਂ ਤੈਨੂੰ ਜਿੰਨਾ ਪਿਆਰ ਕਰਦੀ ਆਂ ਕਰਨਾ ਪਊ, ਮੈਂ ਨੀ ਆਖਦੀ ਕਿ ਪਾਣੀ ਮੇਰਾ ਭਰਨਾ ਪਊ। ਭਾਵੇਂ ਸੂਟਾਂ ਵਾਲੇ ਸ਼ੌਂਕ ਤੂੰ ਪੁਗਾਈਂ ਨਾ, ਸੂਟਾਂ ਵਾਲੇ ਸ਼ੌਂਕ ਤੂੰ ਪੁਗਾਈਂ ਨਾ, ਪਰ ਨਿੱਕੀ ਨਿੱਕੀ ਗੱਲ ਉੱਤੇ ਝਿੜਕੀਂ ਨਾ। ਗੱਲ ਪਿਆਰ ਨਾਲ ਮਨਾ ਲਈਂ ਜਿਹੜੀ ਮਰਜ਼ੀ, ਪਰ ਨਿੱਕੀ ਨਿੱਕੀ ਗੱਲੋਂ ਐਵੇਂ ਝਿੜਕੀਂ ਨਾ। ਗੱਲ ਪਿਆਰ ਨਾਲ ਮਨਾ ਲਈਂ ਜਿਹੜੀ ਮਰਜ਼ੀ, ਪਰ ਨਿੱਕੀ ਨਿੱਕੀ ਗੱਲੋਂ ਐਵੇਂ ਝਿੜਕੀਂ ਨਾ। ਸੋ ਜਦੋਂ ਵਿਆਹ ਹੋ ਜਾਂਦਾ ਜੀ, ਤੇ ਵਿਆਹ ਕਿਹਦੇ ਨਾਲ ਹੁੰਦਾ ਹੈ? ਵਿਆਹ ਹੋ ਜਾਂਦਾ ਚੰਡੀਗੜ੍ਹ ਵਾਲੀ ਕੁੜੀ ਨਾਲ, ਤੇ ਉਦੋਂ ਕੀ ਹਾਲ ਬਣਦਾ ਹੈ, ਸੁਣ ਕੇ ਜਰਾ, ਲਾਸਟ ਅੰਤਰਾ ਹੀ ਹੈ। ਕਾਹਦਾ ਚੰਡੀਗੜ੍ਹ ਵਿਆਹ ਕਰਵਾ ਲਿਆ, ਇਹ ਤਾਂ ਨਵਾਂ ਹੀ ਕਸੂਤਾ ਪੰਗਾ ਪਾ ਲਿਆ। ਕਾਹਦਾ ਗਗਨ ਤੂੰ ਵਿਆਹ ਕਰਵਾ ਲਿਆ, ਇਹ ਤਾਂ ਨਵਾਂ ਹੀ ਕਸੂਤਾ ਪੰਗਾ ਪਾ ਲਿਆ।